ਵੀ ਜਿਹੜੇ ਸਾਡੇ ਆਗੂ ਨੇ ਵੀ ਉਹਨਾਂ ਦੀ ਵੀ ਪਿੱਠ ਨਾ ਲੱਗੇ ਕਦੇ। ਜੇ ਉਹ ਵੀ ਕਿਸੇ ਗਰੀਬ ਦੀ, ਦਬੇ ਕੁਚਲੇ ਲੋਕਾਂ ਦੀ ਲੜਾਈ ਲੜਨ, ਜੇ ਉਹਨਾਂ ਨੂੰ ਸਰਕਾਰਾਂ ਜਾਂ ਪ੍ਰਸ਼ਾਸਨ ਜਾਂ ਧਰਨਾੜ ਲੋਕ ਟਾਰਗੇਟ ਬਣਾਉਣ ਤਾਂ ਸਾਰਾ ਮੋਰਚਾ ਉਹਦੀ ਪਿੱਠ ਤੇ ਜਾ ਕੇ ਖੜ ਜਾਵੇ। ਸਾਡੇ ਲੋਕ ਆਪਣੇ ਆਗੂਆਂ ਮਗਰ, ਲੀਡਰਾਂ ਮਗਰ ਖੜ੍ਹਦੇ ਨਹੀਂ, ਉਹ ਉਹਨਾਂ ਦੀ ਕਮੀਆਂ ਪਹਿਲਾਂ ਦੇਖਦੇ ਨੇ, ਖੂਬੀਆਂ ਨਹੀਂ ਦੇਖਦੇ। ਕਮੀਆਂ ਹਰ ਇੱਕ ਬੰਦੇ 'ਚ ਨੇ, ਪਰ ਉਹਦੀ ਖੂਬੀ ਦੇਖੋ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ, ਚਾਹੇ ਕਿਸੇ ਵੀ ਜਥੇਬੰਦੀ 'ਚ ਹੈ।
ਸਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਜਾਤ ਪਾਤ ਦਾ ਪਾੜਾ ਪਾ ਰਹੇ ਹੋ, ਇਹ ਸਾਡੇ ਤੋਂ ਤੇ ਥੋਪਿਆ ਜਾਂਦਾ ਇਹ ਚੀਜ਼, ਜਦੋਂ ਕਿ ਉਹਨਾਂ ਨੂੰ ਸਭ ਕੁਝ ਪਤਾ ਆ ਕਿ ਕਿਹੜੇ ਬੰਦੇ ਡੰਮੀ ਬੋਲੀ ਕਰਵਾ ਰਹੇ, ਕਿਹੜੀਆਂ ਪੰਚਾਇਤਾਂ ਵਿੱਚ ਇਨਵੋਲਵ ਹੈ। ਉਹਨਾਂ ਦਾ ਜੇ ਫਾਰਮ ਦੀ ਮੰਗ ਕੀਤੀ ਜਾਵੇ। ਇੱਕੋ ਹੀ ਬੰਦਾ ਜੇਕਰ ਪਿਛਲੇ 7 ਸਾਲ ਤੋਂ ਜ਼ਮੀਨ ਵਾਹ ਰਿਹਾ, 2 ਸਾਲ ਤੋਂ ਵਾਹ ਰਿਹਾ ਜਾਂ ਪਿਛਲੇ ਸਾਲ ਜ਼ਮੀਨ ਵਾਹੀ ਸੀ, ਤਾਂ ਸੁਭਾਵਿਕ ਹੈ ਕਿ ਉਹਦਾ ਜੇ ਫਾਰਮ ਹੀ ਹੋਏਗਾ।
ਹਾਂਜੀ ਮੌੜ ਸਾਹਿਬ, ਧੰਨਵਾਦ ਜੀ। ਜੈ ਭੀਮ, ਜੈ ਭਾਰਤ ਜੀ। ਮੈਂ ਵਿੱਕੀ ਪਰੋਚਾ ਧੂਰੀ ਤੋਂ, ਪ੍ਰਧਾਨ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ। ਜਿਹੜਾ ਸਾਡਾ ਸੰਯੁਕਤ ਮੋਰਚਾ ਇਹ ਬਣਿਆ, ਆਪਾਂ ਨੂੰ ਪਤਾ ਚੰਦ ਭਾਨ ਦੀ ਘਟਨਾ, ਹੋਰ ਵੀ ਬਹੁਤ ਘਟਨਾਵਾਂ ਨੇ। ਜਦੋਂ ਨਾ ਕੋਈ ਆਗੂ ਕਿਸੇ ਦਬੇ ਕੁਚਲੇ ਲੋਕਾਂ ਦੀ ਲੜਾਈ ਲੜਦਾ ਤਾਂ ਉਹ ਆਗੂ ਟਾਰਗੇਟ ਬਣ ਜਾਂਦਾ ਤੇ ਉਹ ਆਗੂਆਂ ਦੇ ਸਰਕਾਰ ਤੇ ਜਿਹੜੇ ਧਰਨਾੜ ਲੋਕ ਨੇ ਉਹਨਾਂ ਤੇ ਕਾਰਵਾਈ ਕਰਦੇ ਨੇ ਤੇ ਉਹਨੂੰ ਟਾਰਗੇਟ ਬਣਾ ਲੈਂਦੇ ਨੇ। ਉਹ ਗਰੀਬ ਲੋਕਾਂ ਦੀ ਲੜਾਈ ਤਾਂ ਆਗੂ ਲੜ ਪੈਂਦਾ, ਪਰ ਜਦੋਂ ਉਹ ਆਗੂ ਤੇ ਵਿਪਤਾ ਪੈਂਦੀ ਹੈ, ਉਹਦੇ ਨਾਲ ਕੋਈ ਨਹੀਂ ਖੜਦਾ। ਇਹ ਜਥੇਬੰਦੀ ਦਾ ਇਹ ਵੀ ਮੁੱਖ ਏਜੰਡਾ ਵੀ ਜਦੋਂ ਕਿਸੇ ਆਗੂ ਤੇ ਵਿਪਤਾ ਪੈਂਦੀ ਹੈ, ਕਿਸੇ ਆਗੂ ਤੇ ਝੂਠਾ ਪਰਚਾ ਹੁੰਦਾ ਜਾਂ ਉਹਨੂੰ ਧਰਨਾੜ ਲੋਕ ਤੰਗ ਕਰਦੇ ਨੇ, ਤਾਂ ਅਸੀਂ ਸਾਰੇ ਇਕੱਠੇ ਹੋ ਕੇ ਉਸ ਆਗੂ ਨਾਲ ਖੜੀਏ ਵੀ ਸਾਡਾ ਆਗੂ ਹੈ ਜਿਹੜਾ ਸਮਾਜ ਦੀ ਲੜਾਈ ਲੜ ਰਿਹਾ। ਕਿਉਂ ਅੱਜ ਤੱਕ ਸਮਾਜ ਪਿੱਛੇ ਕਿਉਂ ਰਹਿ ਗਿਆ? ਜਦੋਂ ਕੋਈ ਬੰਦਾ ਲੜਾਈ ਲੜਦਾ ਸਮਾਜ ਦੀ, ਜਿਵੇਂ ਡਾਕਟਰ ਸਾਹਿਬ ਨੇ ਕੋਈ ਲੜਾਈ ਲੜਦੇ ਨੇ ਸਮਾਜ ਦੀ, ਜਦੋਂ ਇਹਨੂੰ ਧਰਨਾੜ ਬੰਦੇ ਕੋਈ ਟਾਰਗੇਟ ਬਣਾ ਲੈਂਦੇ ਨੇ, ਜਦੋਂ ਸਮਾਜ ਇਹਨਾਂ ਨਾਲ ਨਹੀਂ ਖੜਦਾ ਤੇ ਇਹ ਬੰਦੇ ਘਰੇ ਜਾ ਕੇ ਬਹਿ ਜਾਂਦੇ ਨੇ ਵੀ ਸਮਾਜ ਤਾਂ ਸਾਡੇ ਨਾਲ ਖੜਿਆ ਨਹੀਂ। ਇਸ ਕਰਕੇ ਜਿਹੜਾ ਸੰਯੁਕਤ ਮੋਰਚਾ ਬਣਿਆ, ਇਸ ਕਰਕੇ ਬਣਾਇਆ ਦਲਿਤ ਸੰਯੁਕਤ ਮੋਰਚਾ, ਵੀ ਜਿਹੜੇ ਸਾਡੇ ਆਗੂ ਨੇ ਵੀ ਉਹਨਾਂ ਦੀ ਵੀ ਪਿੱਠ ਨਾ ਲੱਗੇ ਕਦੇ। ਜੇ ਉਹ ਵੀ ਕਿਸੇ ਗਰੀਬ ਦੀ, ਦਬੇ ਕੁਚਲੇ ਲੋਕਾਂ ਦੀ ਲੜਾਈ ਲੜਨ, ਜੇ ਉਹਨਾਂ ਨੂੰ ਸਰਕਾਰਾਂ ਜਾਂ ਪ੍ਰਸ਼ਾਸਨ ਜਾਂ ਧਰਨਾੜ ਲੋਕ ਟਾਰਗੇਟ ਬਣਾਉਣ ਤਾਂ ਸਾਰਾ ਮੋਰਚਾ ਉਹਦੀ ਪਿੱਠ ਤੇ ਜਾ ਕੇ ਖੜ ਜਾਵੇ, ਤਾਂ ਕਿ ਉਹ ਬੰਦਾ ਜਾ ਕੇ ਘਰੇ ਨਾ ਬੈਠੇ। ਜਿਵੇਂ ਹੁਣ ਸਾਡਾ ਪਟਿਆਲੇ ਸੀਗਾ, ਸਾਡਾ ਸਰਪੰਚ ਆ ਉੱਥੇ ਦਰਸ਼ਨ ਮੈਨ, ਉਹਨੂੰ ਲੋਕ ਤੰਗ ਕਰਦੇ ਸੀ, ਅਸੀਂ ਦੂਜੇ ਬੰਦਿਆਂ ਤੇ ਐਸਸੀ ਐਕਟ ਦਾ ਪਰਚਾ ਕਰਾਇਆ ਆ। ਹੁਣ 23 ਜੂਨ ਨੂੰ ਅਸੀਂ ਜਾ ਕੇ ਆਏ ਆ ਉੱਥੇ, ਇੱਕ ਜਿਹੜੇ ਸਾਡੇ ਲੋਕ ਵੀਡੀਓ ਦਫ਼ਤਰ ਦੇ ਵਿੱਚ ਕੁੱਟੇ ਸੀ, ਬੋਲੀ ਹੋਈ ਸੀ, ਉਹ ਲੋਕਾਂ ਦੇ ਆ ਖੜੇ ਨੇ, ਉਹਨਾਂ ਤੇ ਇਹਨਾਂ ਨੂੰ ਪਤਾ ਹੀ, ਅਸੀਂ ਉੱਥੇ ਜਾ ਕੇ ਹੁਣ 23 ਜੂਨ ਨੂੰ ਪਰਚਾ ਕਰਾ ਕੇ ਆਏ ਆ। ਅੱਜ ਵੀ ਸਾਡਾ ਸਰਪੰਚ ਉਸ ਪਿੰਡ 'ਚ ਗਿਆ ਹੋਇਆ, ਉੱਥੇ ਵੀ ਸਾਰੇ ਸਮਾਜ ਗਿਆ, ਕੋਈ ਇੱਕ ਬੰਦਾ ਨਹੀਂ ਗਿਆ। ਜਦੋਂ ਸਾਰੇ ਸਮਾਜ ਦੀਆਂ ਜਥੇਬੰਦੀਆਂ ਉੱਥੇ ਪਹੁੰਚ ਗਈਆਂ ਤਾਂ ਜਾ ਕੇ ਇਸ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਲੱਗਿਆ ਵੀ ਇਹ ਸਮਾਜ ਹੁਣ ਇਕੱਠਾ ਹੋਣ ਲੱਗ ਗਿਆ, ਇਹ ਲੋਕ ਆਪਣੇ ਲੋਕਾਂ ਦੇ ਮਗਰ ਖੜਨ ਲੱਗ ਗਏ। ਗੱਲ ਆਬਾਦੀ ਦੀ ਹੁਣ ਜਿਵੇਂ ਆਪਾਂ ਕਹਿੰਦੇ ਹਾਂ ਕਿਸਾਨ ਭਾਈਚਾਰਾ, ਉਹ ਥੋੜੀ ਆਬਾਦੀ ਹੈ, ਫਿਰ ਵੀ ਆਪਣੇ ਲੋਕਾਂ ਨਾਲ ਖੜਦੇ ਨੇ। ਸਾਡੀ ਆਬਾਦੀ 40% ਹੈ, ਪਰ ਸਾਡੀ ਜਿਹੜੀ ਇੱਕ ਮੈਂ ਕਹੂੰਗਾ ਬਦਨਸੀਬੀ ਹੈ, ਸਾਡੇ ਲੋਕ ਆਪਣੇ ਆਗੂਆਂ ਮਗਰ, ਲੀਡਰਾਂ ਮਗਰ ਖੜਦੇ ਨਹੀਂ, ਉਹ ਉਹਨਾਂ ਦੀ ਕਮੀਆਂ ਪਹਿਲਾਂ ਦੇਖਦੇ ਨੇ, ਖੂਬੀਆਂ ਨਹੀਂ ਦੇਖਦੇ। ਕਮੀਆਂ ਹਰ ਇੱਕ ਬੰਦੇ 'ਚ ਨੇ, ਪਰ ਉਹਦੀ ਖੂਬੀ ਦੇਖੋ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ, ਚਾਹੇ ਕਿਸੇ ਵੀ ਜਥੇਬੰਦੀ 'ਚ ਹੈ, ਜੇ ਉਹ ਸਮਾਜ ਦੀ ਗੱਲ ਕਰ ਰਿਹਾ ਕਿਸੇ ਵੀ ਬੈਨਰ ਥੱਲੇ, ਪਰ ਸਮਾਜ ਦੀ ਗੱਲ ਤਾਂ ਕਰ ਰਿਹਾ। ਤੁਸੀਂ ਉਹਦੀ ਕੰਡ ਤੇ ਜਾ ਕੇ ਖੜੋ, ਉਹਦੀ ਪਿੱਠ ਤੇ ਜਾ ਕੇ ਖੜੋ, ਉਹਨੂੰ ਮਜ਼ਬੂਤ ਕਰੋ, ਨਾ ਕਿ ਉਹਨੂੰ ਕਮਜ਼ੋਰ ਕਰੋ। ਉਹਦੀ ਕਮੀਆਂ ਨਾ ਦੇਖੋ, ਉਹਦੀ ਖੂਬੀਆਂ ਦੇਖੋ। ਇਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ। ਇਸੇ ਕਰਕੇ ਅਸੀਂ ਇਹ ਮੋਰਚਾ ਬਣਾਇਆ ਵੀ ਜਿਹੜਾ ਸਾਡਾ ਕੋਈ ਵੀ ਆਗੂ ਹੈ, ਉਹਦੀ ਪਿੱਠ ਨਾ ਲੱਗੇ ਤੇ ਸਾਡੇ ਸਮਾਜ ਨਾਲ ਜਿੱਥੇ ਵੀ ਧੱਕਾ ਹੋਊਗਾ, ਉੱਥੇ ਜਾ ਕੇ ਸੰਯੁਕਤ ਮੋਰਚਾ ਉਹਦੇ ਨਾਲ ਖੜੂਗਾ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ
ਅੱਛਾ ਬਾਈ ਜੀ, ਸੰਯੁਕਤ ਦਲਿਤ ਮੋਰਚੇ ਦੀਆਂ ਜਿਹੜੀਆਂ ਕਾਫੀ ਸਾਰੀਆਂ ਮੰਗਾਂ ਹੈਗੀਆਂ, ਕਾਫੀ ਸਾਰੀਆਂ ਮੰਗਾਂ ਦੇ ਉੱਤੇ ਫੋਕਸ ਕਰਦੇ ਹੋਏ ਇਹ ਮੋਰਚਾ ਬਣਿਆ ਹੈਗਾ। ਤੁਹਾਨੂੰ ਕਿਹੜੀਆਂ-ਕਿਹੜੀਆਂ ਮੰਗਾਂ ਜਿਹੜੀਆਂ ਉਹ ਜ਼ਿਆਦਾ ਆਥੈਂਟਿਕ ਲੱਗਦੀਆਂ ਹੈਗੀਆਂ, ਜਿਨ੍ਹਾਂ ਦੇ ਨਾਲ ਜਿਹੜਾ ਐਸਸੀ ਤਬਕੇ ਦਾ ਜਿਹੜਾ ਜ਼ਿਆਦਾ ਫਾਇਦਾ ਹੋ ਸਕਦਾ?
ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਮੈਂ doctor Ranjit Singh, chairman SC front Punjab. So main ਤਾਂ ਇਹ ਆ ਵੀ ਜੋ ਮੌੜ ਸਾਹਿਬ ਪਿਛਲੇ ਦਿਨੀ ਵਾਰ-ਵਾਰ ਇਹ ਵੈਸੇ ਹਰ ਸੀਜ਼ਨ ਹੀ ਹੁੰਦਾ ਆ ਰਿਹਾ, ਪਿਛਲੇ ਦਿਨੀ ਪੰਚਾਇਤੀ ਜ਼ਮੀਨਾਂ ਦੀ ਬੋਲੀ ਹੋਈ ਆ ਤੇ ਡੰਮੀ ਬੋਲੀ ਹਰ ਸਾਲ ਹੀ ਹੋ ਰਹੀ ਆ ਅਤੇ ਕਿਸਾਨ ਯੂਨੀਅਨ ਨੂੰ ਵੀ ਪਤਾ ਵੀ ਡੰਮੀ ਬੋਲੀ ਹੋ ਰਹੀ ਆ ਅਤੇ ਉਹਨਾਂ ਦੇ ਬੰਦੇ ਵੀ ਇਨਵੋਲਵਮੈਂਟ ਹੈ ਵਿੱਚ। ਸਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਜਾਤ ਪਾਤ ਦਾ ਪਾੜਾ ਪਾ ਰਹੇ ਹੋ, ਇਹ ਸਾਡੇ ਤੋਂ ਤੇ ਥੋਪਿਆ ਜਾਂਦਾ ਇਹ ਚੀਜ਼, ਜਦੋਂ ਕਿ ਉਹਨਾਂ ਨੂੰ ਸਭ ਕੁਝ ਪਤਾ ਆ ਕਿ ਕਿਹੜੇ ਬੰਦੇ ਡੰਮੀ ਬੋਲੀ ਕਰਵਾ ਰਹੇ, ਕਿਹੜੀਆਂ ਪੰਚਾਇਤਾਂ ਵਿੱਚ ਇਨਵੋਲਵ ਹੈ, ਕਿਹੜੇ ਬੰਦੇ ਉਹਨਾਂ ਦਾ ਪਿੱਛੇ ਬੈਕਫੁੱਟ ਦੇ ਉੱਤੇ ਉਹਨਾਂ ਦਾ ਸਾਥ ਦਿੰਦੇ ਆ। ਇਹ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹ ਚੀਜ਼ਾਂ ਦਾ ਸਾਥ ਨਹੀਂ ਦਿੱਤਾ ਜਾਂਦਾ। ਆਪ ਜੀ ਦੇ ਮਾਧਿਅਮ ਰਾਹੀਂ ਮੈਂ ਗਵਰਨਮੈਂਟ ਤੋਂ ਐਸਡੀਐਮ ਦਾ ਮੈਂਬਰ ਹੋਣ ਦੇ ਨਾਤੇ ਮੰਗ ਕਰਦਾ ਕਿ ਸਾਰੇ ਹੀ ਹੁਣ ਤੱਕ ਜਿੰਨੀਆਂ ਵੀ ਬੋਲੀਆਂ ਹੋਈਆਂ ਆ, ਉਹਦੇ ਵਿੱਚ ਕਿਹਾ ਜਾਂਦਾ ਜੀ ਤੁਹਾਡਾ ਸਮਾਜ ਆ, ਉਹ ਸ਼ਡਿਊਲਡ ਕਾਸਟ ਬੰਦਾ ਹੈ, ਅਸੀਂ ਉਹਨੂੰ ਕਿਵੇਂ ਰੋਕ ਸਕਦੇ ਆ? ਪਰ ਗਵਰਨਮੈਂਟ ਇਨਕੁਆਇਰੀ ਤਾਂ ਕਰਵਾ ਸਕਦੀ ਹੈ ਕਿ ਨਹੀਂ?
ਵੀ ਇਸ ਤੋਂ ਬਾਅਦ ਵਾਹ ਕੌਣ ਰਿਹਾ?
ਨਹੀਂ, ਨਥਿੰਗ, ਇਹ ਨਹੀਂ। ਉਹਨਾਂ ਦਾ ਜੇ ਫਾਰਮ ਦੀ ਮੰਗ ਕੀਤੀ ਜਾਵੇ। ਇੱਕੋ ਹੀ ਬੰਦਾ ਜੇਕਰ ਪਿਛਲੇ 7 ਸਾਲ ਤੋਂ ਜ਼ਮੀਨ ਵਾਹ ਰਿਹਾ, 2 ਸਾਲ ਤੋਂ ਵਾਹ ਰਿਹਾ ਜਾਂ ਪਿਛਲੇ ਸਾਲ ਜ਼ਮੀਨ ਵਾਹੀ ਸੀ, ਤਾਂ ਸੁਭਾਵਿਕ ਹੈ ਕਿ ਉਹਦਾ ਜੇ ਫਾਰਮ ਹੀ ਹੋਏਗਾ। ਜੇ ਅਸੀਂ ਬੀਡੀਓ ਕੋਲੇ ਜਾਂਦੇ ਹਾਂ ਤਾਂ ਉਹ ਨਹੀਂ ਇਨਕੁਆਇਰੀ ਲਾਉਂਦਾ, ਡੀਸੀ ਕੋਲੇ ਮੰਗ ਪੱਤਰ ਦਿੰਦੇ ਹਾਂ ਤਾਂ ਨਹੀਂ ਇਨਕੁਆਇਰੀ ਲਾਉਂਦਾ, ਤੇ ਥੋਪਿਆ ਇਹ ਸਾਡੇ ਤੇ ਜਾਂਦਾ ਕਿ ਤੁਸੀਂ ਜਾਤ ਪਾਤ ਨੂੰ ਬੜਾਵਾ ਦੇ ਰਹੇ ਆ। ਸੋ ਐਸਡੀਐਮ ਦੀਆਂ ਜਿਹੜੀਆਂ ਅਜਿਹੀਆਂ ਮੰਗਾਂ, ਜਿਹੜੀਆਂ ਕਿ ਬਿਲਕੁਲ ਜੈਨੂਅਨ ਮੰਗਾਂ ਆ, ਅਸੀਂ ਉਸ ਨੂੰ ਲੈ ਕੇ ਜ਼ਮੀਨੀ ਪੱਧਰ ਉੱਤੇ ਵਰਕ ਕਰ ਰਹੇ ਹਾਂ। ਸੋ ਇਸ ਤੋਂ ਇਲਾਵਾ ਜੇਕਰ ਲੈਂਡ ਸੀਲਿੰਗ ਐਕਟ ਆ, ਸਾਡੇ ਕੋਲ ਇਹ ਪੱਕਾ ਸਬੂਤ ਹੈ ਕਿ ਜਦੋਂ ਅਸੀਂ ਇਹ ਮੰਗਾਂ ਦਿੱਤੀਆਂ ਤੇ ਸਗੋਂ ਕਿਸਾਨ, ਜਿੱਥੇ ਅਸੀਂ ਕਿਸਾਨੀ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਮਜ਼ਦੂਰ ਵਰਗ ਨੇ ਉੱਥੇ ਜਾ ਕੇ ਇਹਨਾਂ ਦਾ ਸਾਥ ਦਿੱਤਾ ਕਿਸਾਨਾਂ ਦਾ, ਪਰ ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤਾ ਕਿ ਇਹਨਾਂ ਦਾ ਰਾਖਵਾਂਕਰਨ ਖਤਮ ਕੀਤਾ ਜਾਵੇ। ਇਹਦੇ ਸਾਡੇ ਕੋਲੇ ਪੁਖਤਾ ਸਬੂਤ ਹੈ। ਉਹਨਾਂ ਦੀ ਲੈਟਰ ਪੈਡ ਦੇ ਉੱਤੇ ਸਾਈਨ ਕੀਤੇ ਹੋਏ, ਉਹਨਾਂ ਦੀ ਲੈਟਰ ਪੈਡ ਜਿਹੜੀ ਡੀਸੀ ਨੂੰ ਦਿੱਤੀ ਗਈ ਕਿ ਇਹਨਾਂ ਦਾ ਰਾਖਵਾਂਕਰਨ ਖਤਮ ਕੀਤਾ ਜਾਵੇ। ਇਸ ਦਾ ਮਤਲਬ ਕਿ ਦੋਹਰਾ ਚਰਿੱਤਰ ਅਪਣਾਇਆ ਜਾ ਰਿਹਾ ਤੇ ਥੋਪਿਆ ਸਾਡੇ ਤੇ ਜਾ ਰਿਹਾ। ਇਸ ਦਾ ਮਤਲਬ ਯੂਜ਼ ਐਂਡ ਥਰੋ। ਸਾਨੂੰ ਸਿਰਫ ਇਹ ਸਾਨੂੰ ਮੰਥਨ ਕਰਨਾ ਪਵੇਗਾ, ਸਾਡੇ ਸਮਾਜ ਨੂੰ ਵੀ ਮੰਥਨ ਕਰਨਾ ਪਵੇਗਾ ਔਰ ਸਾਡੇ ਆਗੂਆਂ ਨੂੰ ਵੀ ਇਹਦੇ ਉੱਤੇ ਮੰਥਨ ਕਰਨਾ ਪਵੇਗਾ ਕਿ ਸਾਨੂੰ ਮਾਰ ਪੈ ਕਿੱਥੋਂ ਰਹੀ ਹੈ।
ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸੀ? ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ, ਸੰਯੁਕਤ ਦਲਿਤ ਮੋਰਚੇ ਦੇ ਨੁਮਾਇੰਦੇ ਬਣੇ ਹੋ।
ਹਾਂਜੀ, ਵਧੀਆ ਉਪਰਾਲਾ ਵਾ ਸਮਾਜ ਲਈ, ਪਰ ਜੋ ਹਾਲਾਤ ਨੇ ਦਲਿਤ ਸਮਾਜ ਦੇ, ਸਮੇਂ ਦੀ ਮੰਗ ਹੈ। ਦਲਿਤ ਸਮਾਜ ਦੇ ਉੱਤੇ ਹਰ ਤਰ੍ਹਾਂ ਦਾ ਅਤਿਆਚਾਰ ਹੋ ਰਿਹਾ। ਜਦ ਉਹ ਆਪਣੇ ਹੱਕਾਂ ਲਈ ਮੰਗ ਕਰਦਾ ਹੈ ਤਾਂ ਉਹਦੇ ਤੇ ਜਾਤੀ ਟੈਗ ਲਗਾ ਦਿੱਤਾ ਜਾਂਦਾ ਵੀ ਜਾਤ ਪਾਤ ਦੀ ਗੱਲ ਕਰਦੇ ਨੇ। ਸੋ ਬਹੁਤ ਸਾਰੇ ਜਿਹੜੇ ਆਗੂ ਨੇ, ਉਹਨਾਂ ਉੱਤੇ ਲਗਾਤਾਰ ਝੂਠੇ ਪਰਚੇ ਹੋ ਰਹੇ ਨੇ ਵੀ ਤੁਸੀਂ ਸਮਾਜ ਦੀ ਗੱਲ ਕਿਉਂ ਕਰਦੇ ਹੋ। ਜਿਹਦੇ ਵਿੱਚ ਮੈਂ ਵੀ ਪਿੱਛੇ ਜੇ ਮੇਰੇ ਤੇ ਵੀ ਇੱਕ ਪਰਚਾ ਹੋਇਆ, ਉਹਨਾਂ ਮੈਨੂੰ ਸ਼ਰੇਆਮ ਪ੍ਰਸ਼ਾਸਨ ਨੇ ਕਹਿਤਾ ਹੈ ਵੀ ਤੁਸੀਂ ਦਲਿਤ ਮੁੱਦੇ ਔਰ ਅੰਬੇਡਕਰ ਦੀ ਗੱਲ ਕਰੋਗੇ ਤਾਂ ਇਹਦੇ ਨਾਲੋਂ ਵੱਡੇ ਤੁਸੀਂ ਪਰਚੇ ਪਾਉਣ ਲਈ ਤਿਆਰ ਰਹੋ। ਇਸ ਲਈ ਸਮੇਂ ਦੀ ਲੋੜ ਹੈ ਕਿ ਸਾਡੇ ਲੋਕਾਂ ਨੂੰ ਇਕੱਠੇ ਹੋ ਕੇ, ਜਿਹੜੇ ਲੋਕ ਲੜਦੇ ਨੇ ਉਹਨਾਂ ਦੇ ਨਾਲ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਾਨੂੰ ਆਪਣੇ ਸਮਾਜ ਦੀ ਗੱਲ ਕਰਨੀ ਚਾਹੀਦੀ ਆ। ਇਹ ਕੋਈ ਜਾਤ ਪਾਤ ਦੀ ਲੜਾਈ ਨਹੀਂ, ਹੱਕਾਂ ਦੀ ਲੜਾਈ ਹੈ। ਜੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਆਪਣੇ ਹੱਕ ਦੀ ਗੱਲ ਕਰਦੀਆਂ ਨੇ, ਉਹਨੂੰ ਕੋਈ ਜਾਤ ਪਾਤ ਨਹੀਂ ਕਹਿੰਦਾ। ਜਦ ਅਸੀਂ ਆਪਣੇ ਲੋਕਾਂ ਦੀ ਮੰਗ ਕਰਦੇ ਹਾਂ, ਜਾਤ ਪਾਤ ਕਿਹਾ ਜਾਂਦਾ। ਇਸ ਲਈ ਸੰਯੁਕਤ ਜਿਹੜਾ ਇਹ ਮੋਰਚਾ ਬਣਿਆ, ਇਹ ਮੈਂ ਸਮਝਦਾ ਵੀ ਸਾਰੇ ਪੰਜਾਬ ਦੇ ਲੋਕਾਂ ਨੂੰ ਇੱਕ ਵਧੀਆ ਤਰੀਕੇ ਦਾ ਨਾਨ ਪੋਲੀਟੀਕਲ ਹੋ ਕੇ ਇਹਦੀ ਜਿਹੜੀ ਹੈ ਸਾਨੂੰ ਪ੍ਰੋੜਤਾ ਕਰਨੀ ਚਾਹੀਦੀ ਹੈ।
ਧੰਨਵਾਦ।